ਜੇ ਉਹਨੇ ਯੈਸ ਕਿਹਾ ਤਾਂ ਮੈਂ ਵੀ ਕਹਿ ਲਿਆ। ਜੇ ਮੈਂ ਪੁੱਛ ਰਿਹਾ ਸਟੇਕ ਹੋਲਡਰ ਦਾ ਮਤਲਬ, ਤਾਂ I think everybody should know. ਪਤਾ ਹੈ? ਹਾਂ ਜਾਂ ਨਾ ਬੋਲੋ। ਯੈਸ ਔਰ ਨੋ? ਯੈਸ। ਬਹੁਤ ਥੋੜੇ ਹੈ, ਯਾਨੀ ਨੋ ਹੀ ਹੈ, ਹੈ ਨਾ? ਸੋ ਸਟੇਕ ਹੋਲਡਰਸ ਦਾ ਮਤਲਬ ਹੁੰਦਾ, ਮੈਂ ਦੱਸ ਦਿੰਦਾ ਫਿਰ ਵੀ ਅਗਰ ਤੁਹਾਨੂੰ ਪਤਾ ਵੀ ਹੈ। ਸਟੇਕ ਹੋਲਡਰਸ ਦਾ ਮਤਲਬ ਹੈ ਕਿ ਤੁਸੀਂ ਸਾਡੇ ਇੱਕ ਤਰੀਕੇ ਦੇ, you are one of our you know ਕੀ ਕਹਿ ਸਕਦਾ, ਹਿੱਸੇਦਾਰ। you know you are one of our you know stakeholders, ਹਿੱਸੇਦਾਰ in making this office what it is today. ਠੀਕ ਹੈ? This is our, I think, second intake, second biggest intake that we are doing today. In fact, ਜੇ ਮੈਂ ਕਹਾਂ ਹਾਂ, second biggest, because first was January, second is yours, and this is first time in any office, I am telling you, first time in any office. ਇਸ ਮਾਰਕੀਟ ਦੇ ਵਿੱਚ ਘੁੰਮ ਕੇ ਦੇਖ ਲਓ, ਸਾਰੇ ਕਹਿਣਗੇ ਕਿ ਮਈ ਇਨਟੇਕ ਛੋਟਾ ਹੁੰਦਾ। ਕਹਿੰਦੇ ਕਿ ਨਹੀਂ? ਯੈਸ ਔਰ ਨੋ? ਇਹਦਾ ਪਤਾ ਹੈ ਨਾ, ਤੁਸੀਂ ਸਾਡੇ ਤੋਂ ਜ਼ਿਆਦਾ ਗੇੜੇ ਕੱਢੇ ਆ ਹੈ। ਮੈਨੂੰ ਪਤਾ ਤੁਸੀਂ ਸਾਰਿਆਂ ਨੇ ਹਰ ਆਫਿਸ ਗੇੜੇ ਕੱਢੇ ਆ। ਸੋ ਇਸ ਕਰਕੇ ਇਹ ਜੋ ਇਨਟੇਕ ਹੁੰਦਾ, ਹਰ ਜਗ੍ਹਾ ਛੋਟਾ ਹੁੰਦਾ, but I am very proudly saying today ਕਿ ਮੇਰਾ ਇਹ ਵਾਲਾ May intake is bigger than the Jan intake. You know, all kudos to all of you people and all you students over here. So a big round of applause for all of you.
Every one of you have mailed. ਠੀਕ ਹੈ, those who have not mailed your air tickets, please mail to your college or university that this is our travel plan, so that they can update all these things in their records. ਠੀਕ ਹੈ, so it is mandatory. Those who haven't done, please reach out to your counselor and mail it. Is it clear? Yes. Okay, so uh, many of you might be getting mails from the institutions also ਕਿ if anyone requires
ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। A V eighteen the team ਅੱਜ KHANNA-IDP ਵਿਖੇ ਪਹੁੰਚੀ ਹੈ, ਜਿੱਥੇ ਕਿ ਅੱਜ ਉਹਨਾਂ ਦਾ ਸਾਲਾਨਾ ਸਮਾਗਮ ਵੀ ਮਨਾਇਆ ਜਾ ਰਿਹਾ। ਪੂਰਾ ਇੱਕ ਸਾਲ ਹੋ ਗਿਆ I D P ਨੂੰ ਖੰਨੇ ਦੇ ਵਿੱਚ ਆਏ ਹੋਏ। ਉਹਨਾਂ ਦੇ ਜਿਹੜੇ ਬ੍ਰਾਂਚ ਹੈੱਡ ਨੇ ਵਿਸ਼ਾਲ ਗੁਪਤਾ ਜੀ, ਉਹਨਾਂ ਦੀਆਂ ਐਫਰਟਸ ਕਹਿ ਲਈਏ ਜਾਂ ਪ੍ਰੋਪਰ ਇਹਨਾਂ ਦੇ ਕੰਮ ਦੇ ਪ੍ਰਤੀ ਓਨੈਸਟੀ, ਟਰਾਂਸਪੇਰੈਂਸੀ ਕਹਿ ਲਈਏ ਕਿ ਜਦੋਂ ਸਟਾਰਟਅਪ ਹੋਇਆ ਸੀ ਤਾਂ ਅੱਠ ਦਸ ਬੱਚੇ ਸੀ, ਤਾਂ ਅੱਜ ਉਹਨਾਂ ਨੇ ਮਈ ਇਨਟੇਕ ਦੇ ਵਿੱਚ ਬੱਚਿਆਂ ਨੂੰ ਬੜੇ ਯੂਜ਼ਫੁਲ ਟਿਪਸ ਦੇ ਰਹੇ ਨੇ, ਤਾਂ ਸਟਰੈਂਥ ਹੈ ਜਿਹੜੀ ਬੜੀ ਬੂਸਟ ਕਰ ਗਈ। ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਪੰਜਾਬ ਦਾ ਜਿਹੜਾ ਯੂਥ ਹੈ, ਬਾਹਰ ਜਾਣ ਦੇ ਪ੍ਰਤੀ ਬੜਾ ਕਰੇਜ਼ੀ ਹੈ, ਬਟ ਉਹਦੇ ਤੋਂ ਵੀ ਜ਼ਿਆਦਾ ਜ਼ਰੂਰੀ ਇਹ ਚੀਜ਼ ਹੈ ਕਿ ਉਹਨਾਂ ਨੂੰ ਪੋਜ਼ਿਟਿਵ ਗਾਈਡ ਕਰਨ ਵਾਲਾ ਮਿਲੇ, ਪੋਜ਼ਿਟਿਵਲੀ ਪਲੇਟਫਾਰਮ ਇਹੋ ਜਿਹਾ ਅਡਾਪਟ ਕਰਨ ਜਿਹਦੇ ਨਾਲ ਕਿ ਉਹਨਾਂ ਨੂੰ ਫਿਊਚਰ ਮੇਕਿੰਗ 'ਚ ਕੋਈ ਦਿੱਕਤ ਨਾ ਆਵੇ। ਤੇ ਸਾਡੇ ਜਿਹੜੇ ਇੱਥੇ ਦੇ ਬ੍ਰਾਂਚ ਹੈੱਡ ਨੇ ਵਿਸ਼ਾਲ ਜੀ, ਉਹ ਇਸ ਕੰਮ 'ਚ ਮਾਹਿਰ ਨੇ। ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਪਹਿਲਾਂ ਤਾਂ sir, welcome and congratulate for one year clearing.
Thank you sir, thank you so much. ਪਹਿਲੇ ਤਾਂ ਵਿੱਕੀ ਜੀ ਤੇ ਵਾਲੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਆਫਿਸ 'ਚ ਆਏ, ਆਈਡੀਪੀ ਦੇ ਆਫਿਸ 'ਚ ਆਏ ਹੋ, ਤੇ ਸਾਡੇ ਲਈ ਇਹ ਬੜੀ ਫਖਰ ਦੀ ਗੱਲ ਹੈ ਕਿ ਅਸੀਂ ਆਫਿਸ ਅੱਜ ਦੇ ਦਿਨ ਹੀ ਪਿਛਲੇ ਸਾਲ ਸਟਾਰਟ ਕੀਤਾ ਸੀ ਤੇ ਇਹ ਸਾਡਾ ਸੈਕਿੰਡ ਇਨਟੇਕ ਹੈ ਸਰ। ਇਹ ਪਹਿਲੇ ਸਾਡਾ ਜੈਨ ਇਨਟੇਕ ਸੀਗਾ, ਜਿਹਦੇ 'ਚ ਕਿ ਅਸੀਂ ਚਾਲੀ ਤੋਂ ਪੰਜਾਹ ਬੱਚੇ ਭੇਜੇ ਸੀ, ਅਤੇ ਹੁਣ ਅਸੀਂ ਜਾ ਕੇ ਇਹ ਸਾਡਾ ਮਈ ਇਨਟੇਕ ਹੈ, ਜੋ ਕਿ ਉਹਦੇ ਨਾਲੋਂ ਲਿਟਰਲੀ ਬਹੁਤ ਅੱਗੇ ਵੱਧ ਗਿਆ ਹੋਇਆ ਹੁਣ। ਔਰ ਇਹ ਸਭ ਤੁਹਾਡੀ ਦੁਆਵਾਂ, ਤੁਹਾਡਾ ਸਾਥ ਦਾ ਨਤੀਜਾ ਹੈ, ਪਲੱਸ ਜਿਹੜੇ ਮੇਰੇ ਕਾਉਂਸਲਰਸ ਨੇ। ਸਾਡਾ ਇੱਕੋ ਮੋਟੋ ਹੈ ਕਿ ਅਸੀਂ ਜੋ ਵੀ ਬੱਚੇ ਨੂੰ ਦੱਸੀਏ, ਉਹ ਬਹੁਤ ਅਥੈਂਟਿਕ ਔਰ ਰੀਅਲਿਸਟਿਕ ਹੋਣਾ ਚਾਹੀਦਾ। ਕੁਛ ਵੀ ਅਸੀਂ ਇੱਦਾਂ ਦਾ ਨਹੀਂ ਬੱਚੇ ਨੂੰ ਨਹੀਂ ਦੱਸੀਏ ਜਿਹੜਾ ਕਿ ਔਨ ਫੀਲਡ ਉਹਨੂੰ ਨਾ ਮਿਲੇ, ਰਾਈਟ? ਸੋ ਇਹੀ ਸਾਡੇ ਵਿੱਚ ਇੱਕ ਡਿਫਰੈਂਸ ਰਿਹਾ, ਜੋ ਕਿ ਸਾਨੂੰ ਲੱਗਦਾ ਜਿਹਨੇ ਕਿ ਸਾਨੂੰ ਪ੍ਰਮੋਟ ਕੀਤਾ ਕਿ ਅਸੀਂ ਇੱਥੇ ਅੱਜ ਅਸੀਂ ਮਾਰਕੀਟ 'ਚ ਬੈਠੇ ਹਾਂ ਔਰ ਸਾਨੂੰ ਅੱਜ ਦੀ ਡੇਟ ਦੇ ਵਿੱਚ ਇਹ ਬੱਚਿਆਂ ਨੇ ਸਾਨੂੰ ਚੂਜ਼ ਕੀਤਾ ਹੈ ਕਿ ਅਸੀਂ ਉਹਨਾਂ ਦਾ ਸੁਪਨਾ ਪੂਰਾ ਕਰੀਏ ਬਾਹਰ ਜਾ ਕੇ ਪੜ੍ਹਨ ਦਾ।
ਜਿਵੇਂ ਕਿ ਸਰ ਨੇ ਦੱਸਿਆ ਵਾ ਕਿ proper honesty, proper transparency, proper counselling, ਹਰੇਕ ਚੀਜ਼ ਹੈ। ਨੰਬਰ ਇੱਕ ਤੇ ਤਾਂ ਫ੍ਰੀ ਆਫ ਕਾਸਟ ਹੈ, ਨੰਬਰ ਦੋ ਦੇ ਉੱਤੇ ਜਿਹੜੇ ਸਰ ਉਹਨਾਂ ਦੇ ਕਾਉਂਸਲਰ ਪਲੱਸ ਇਹਨਾਂ ਦੀ ਟੀਮ ਹੈ, ਉਹ totally educated plus totally experienced ਹੈ, ਜਿਹੜੀਆਂ ਕਿ ਬੱਚੇ ਨੂੰ ਬਿਲਕੁਲ ਸਹੀ ਇੱਕ ਪਲੇਟਫਾਰਮ ਦਵਾਉਂਦੀਆਂ ਨੇ, ਜਿਹਦੇ ਨਾਲ ਕਿ ਬੱਚਾ ਆਪਣੀ ਫਿਊਚਰ ਨੂੰ ਬੈਟਰਮੈਂਟ ਦੇ ਨਾਲ ਕੈਨੇਡਾ ਓਵਰਸੀਜ਼ ਜਾ ਸਕਦਾ। ਸਰ, ਆਪਾਂ ਦੇਖਿਆ ਪਿੱਛੇ ਜਿਹੇ ਕੈਨੇਡਾ ਨੂੰ ਲੈ ਕੇ ਬੜੇ ਰਿਊਮਰਸ ਉੱਠੇ ਨੇ, ਜੀ ਆਈ ਸੀ ਵੱਧ ਗਈ ਸਰ, ਹੋਰ ਕਈ ਚੀਜ਼ਾਂ ਨੇ ਜੀ ਕਿ ਦੋ ਸਾਲ ਨਹੀਂ ਜਾ ਸਕਦੇ ਆਪਾਂ। ਤਾਂ ਇਹ ਚੀਜ਼ ਦੇ ਵਿੱਚ ਸਰ ਕਿਤੇ ਨਾ ਕਿਤੇ ਪੇਰੈਂਟਸ, ਬੱਚੇ ਜਿਹੜੇ ਕਿ ਫੋਰਨ ਦੇ ਵਿੱਚ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਨੇ, ਉਹ ਹਲਕਾ ਜਿਹਾ ਮਿਸਕਨਸੈਪਟਡ ਹੋ ਗਏ, ਮਿਸਗਾਈਡਡ ਹੋ ਗਏ। ਤਾਂ ਤੁਹਾਡੇ ਹਿਸਾਬ ਨਾਲ ਸਰ ਇਹ ਚੀਜ਼ 'ਚ ਕੀ ਰਿਐਲਿਟੀ ਹੈ ਤੇ ਕੀ ਅਸਲੀਅਤ ਹੈ, ਜਿਹਦੇ ਨਾਲ ਕਿ ਬੱਚੇ ਇਹ ਚੀਜ਼ ਨੂੰ ਕਲੀਅਰਲੀ ਅਡਾਪਟ ਕਰਨ ਤੇ ਆਪਣੀ ਜਿਹੜੀ ਫਿਊਚਰ ਮੇਕਿੰਗ ਹੈ ਕੈਨੇਡਾ 'ਚ ਕਰ ਸਕਣ?
ਸੋ ਦੇਖੋ, ਇਹਦੇ ਵਿੱਚ ਨਾ ਇੱਕ ਬੜੀ ਪੁਰਾਣੀ ਕਹਾਵਤ ਹੈ ਕਿ half the information is very harmful, ਅਤੇ ਜਿਹੜੀ ਅੱਧੀ ਇਨਫੋਰਮੇਸ਼ਨ ਹੁੰਦੀ ਹੈ ਨਾ ਸਰ, ਇਹ ਬਹੁਤ ਹਾਰਮਫੁਲ ਹੁੰਦੀ ਹੈ। ਅੱਜ ਕੱਲ੍ਹ ਜਿਹੜੀ ਹੈ ਨਾ, ਬੱਚਿਆਂ ਦਾ ਇਹ ਸੁਪਨਾ ਜ਼ਰੂਰ ਹੈ, ਔਰ ਜਦੋਂ ਆਪਾਂ ਬੱਚਿਆਂ ਦੇ ਸੁਪਨੇ ਨਾਲ ਖੇਡਦੇ ਹਾਂ ਨਾ, ਤਾਂ ਉਹ ਕੋਈ ਚੰਗੀ ਗੱਲ ਨਹੀਂ ਹੁੰਦੀ। ਅਤੇ ਇਸ ਕਰਕੇ ਨਾ ਮੈਂ ਇਸ ਗੱਲ ਨੂੰ ਕਹਿੰਦਾ ਕਿ ਚੇਂਜਸ ਬਿਲਕੁਲ ਆ ਰਹੇ ਨੇ, ਔਰ ਇਹ ਬਿਲਕੁਲ ਸਹੀ ਹੈ ਕਿ ਚੇਂਜਸ ਆਏ ਨੇ, ਜੀ ਆਈ ਸੀ ਵੀ ਵਧੀ ਹੈ ਔਰ ਪਲੀਜ਼ ਔਰ ਵੀ ਚੇਂਜਸ ਆਏ ਨੇ। ਬਟ ਇਹ ਚੇਂਜਸ ਕੀ ਆਏ ਨੇ, ਇਹਦੇ ਵਾਸਤੇ ਜਾਣਨ ਲਈ ਆਪਾਂ ਨੂੰ ਪ੍ਰੋਪਰ ਇੱਕ ਆਫਿਸ ਵਿਜ਼ਿਟ ਕਰਨਾ ਚਾਹੀਦਾ, ਆਪਾਂ ਨੂੰ ਪੁੱਛਣਾ ਚਾਹੀਦਾ, ਲੇਕਿਨ ਉਹਦੇ ਲਈ ਇਹ ਜ਼ਰੂਰੀ ਹੋਣਾ ਚਾਹੀਦਾ ਕਿ ਉਹ ਸੋਰਸ ਬਹੁਤ ਅਥੈਂਟਿਕ ਹੈ। ਸੋ ਮੈਂ ਤੁਹਾਨੂੰ ਇਹ ਦੱਸ ਸਕਦਾ ਕਿ ਜੇ ਤੁਸੀਂ I D P the office visit ਕਰਦੇ ਹੋ, ਇਹ ਸਾਰੀ ਅਪਡੇਟਸ ਬੜੀ ਅਥੈਂਟਿਕ ਅਪਡੇਟਸ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਸਾਡੇ ਥਰੂ ਜਾਓ, ਲੇਕਿਨ ਅਸੀਂ ਚਾਹੁੰਦੇ ਕਿ ਜੇ ਸਾਡੇ ਗੱਲਾਂ ਨਾਲ ਜਾਂ ਜੇ ਸਾਡੀ ਇਨਫੋਰਮੇਸ਼ਨ ਨਾਲ ਕਿਸੇ ਬੱਚੇ ਦਾ ਫਾਇਦਾ ਹੋ ਸਕਦਾ ਹੈ, ਤਾਂ ਅਸੀਂ ਉਹ ਜ਼ਰੂਰ ਕਰੀਏ। ਅਤੇ ਮੈਂ ਤੁਹਾਨੂੰ ਇਸ ਚੀਜ਼ ਦਾ ਆਸ਼ਵਾਸਨ ਦਵਾ ਸਕਦਾ ਕਿ ਅਸੀਂ ਉਹ ਲੇਟੈਸਟ ਅਪਡੇਟਸ ਤੁਹਾਨੂੰ ਦੱਸਣ ਨੂੰ ਰੈਡੀ ਹੈਗੇ ਹਾਂ। ਬਸ ਤੁਸੀਂ ਇੰਨੀ ਤਕਲੀਫ ਕਰੋ ਕਿ ਤੁਸੀਂ ਸਾਡੇ ਆਫਿਸ ਆਓ ਅਤੇ ਸਾਡੇ ਕੋਲੋਂ ਜੋ ਪੁੱਛਣਾ ਚਾਹੁੰਦੇ ਹੋ ਪੁੱਛੋ। ਅਸੀਂ ਉਹਦੀ ਕੋਈ ਫੀਸ ਵੀ ਚਾਰਜ ਨਹੀਂ ਕਰਾਂਗੇ, because ਇਹਦੇ 'ਚ ਬੜਾ ਵੱਡਾ ਗੇਮ ਹੁੰਦਾ ਸੋਸ਼ਲ ਮੀਡੀਆ ਦਾ। ਜੇ ਕੋਈ ਚੀਜ਼ ਆਪਾਂ ਨੂੰ ਚੰਗਾ ਦਿੰਦੀ ਹੈ ਤਾਂ ਉਹਦਾ ਕੋਈ ਮਾੜਾ ਅਸਰ ਵੀ ਹੁੰਦਾ। ਹੁਣ ਕਈ ਲੋਕ ਇੱਦਾਂ ਦੇ ਵੀ ਨੇ, ਜਿੱਦਾਂ ਕਿ ਸਰ ਮੇਰੇ ਕੋਲ ਆਏ ਨੇ, ਇਹ ਤੁਹਾਨੂੰ ਅਥੈਂਟਿਕ ਇਨਫੋਰਮੇਸ਼ਨ ਪ੍ਰੋਵਾਈਡ ਕਰ ਰਹੇ ਨੇ, ਬਟ ਕੁਛ ਇੱਦਾਂ ਦੇ ਵੀ ਨੇ ਜਿਹੜੇ ਤੁਹਾਨੂੰ ਕਨਫਿਊਜ਼ ਕਰ ਰਹੇ ਨੇ। ਸੋ ਤੁਸੀਂ ਉਹਨਾਂ ਕਨਫਿਊਜ਼ਨ ਦੇ ਉੱਤੇ ਬਿਲਕੁਲ ਵੀ ਯਕੀਨ ਨਾ ਕਰੋ। ਜੇ ਤੁਹਾਡਾ ਬਾਹਰ ਜਾਣ ਦਾ ਸੁਪਨਾ ਹੈ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਸਾਰੇ ਅਪਡੇਟਸ ਨਾਲ ਰੂਬਰੂ ਕਰਾਵਾਂਗੇ। ਅਤੇ ਜੇ ਤੁਹਾਡਾ ਬਾਹਰ ਜਾਣ ਦਾ ਸੁਪਨਾ ਹੈ, ਉਹ ਅੱਜ ਵੀ ਹੀ ਉਨਾ ਸੱਚ ਹੋ ਸਕਦਾ ਜਿੰਨਾ ਕੱਲ੍ਹ ਹੋ ਸਕਦਾ ਸੀ। ਇਹ ਸਿਰਫ ਦੇਖਣ ਦਾ ਨਜ਼ਰੀਆ ਹੈ ਔਰ ਪ੍ਰੋਸੈਸ ਹੈ ਜੋ ਅਸੀਂ ਫੋਲੋ ਕਰਨਾ ਹੈ। ਸੋ ਅਸੀਂ ਤੁਹਾਨੂੰ ਇਹ ਦੱਸ ਸਕਦੇ ਹਾਂ ਕਿ ਉਹ ਪ੍ਰੋਸੈਸ ਸਾਡੇ ਕੋਲ ਅਪਡੇਟਡ ਹੈ ਔਰ ਵੈਲਿਡ ਹੈ। ਤੁਸੀਂ ਬਸ ਸਾਡੇ ਕੋਲ ਆਓ ਅਤੇ ਇੰਨੀ ਸਾਡੇ ਕੋਲ ਪਹੁੰਚੋ ਅਤੇ ਅਸੀਂ ਤੁਹਾਨੂੰ ਉਹਦੇ ਨਾਲ ਰੂਬਰੂ ਕਰਾਵਾਂਗੇ।
ਇਹੀ ਸਰ ਆਈਡੀਪੀ ਦੀ ਲੈਗੇਸੀ ਹੈ ਕਿ ਇਹ ਲੋਕ ਹਮੇਸ਼ਾ ਹਰੇਕ ਨੂੰ ਪੋਜ਼ਿਟਿਵਲੀ ਗਾਈਡ ਕਰਦੇ ਨੇ। ਬੜਾ ਪੁਰਾਣਾ ਅਦਾਰਾ ਤੇ ਆਪਾਂ ਸਾਰੀ ਇਨਫੋਰਮੇਸ਼ਨ ਲਈ ਵੀ ਤੁਹਾਨੂੰ ਦੱਸ ਦੇਵਾਂ ਕਿ ਆਈਲੈਟਸ ਦਾ ਜਿਹੜਾ ਐਗਜ਼ਾਮ ਹੈ, ਉਹ ਵੀ ਆਈਡੀਪੀ ਦੁਆਰਾ ਹੀ ਕੰਡਕਟ ਕੀਤਾ ਜਾਂਦਾ ਹੈ। ਸਰ, ਰੀਸੈਂਟ ਜਿਵੇਂ ਤੁਸੀਂ ਕਿਹਾ, ਬਿਲਕੁਲ ਦਫ਼ਤਰ ਆ ਕੇ ਹੀ ਉਹ ਗੱਲ ਹੋ ਸਕਦੀ ਹੈ ਜਿਹੜੀ ਕਿ ਆਪਾਂ ਫੋਨ ਤੇ ਜਾਂ ਆਨਲਾਈਨ ਨਹੀਂ ਕਰ ਸਕਦੇ। ਸਰ, ਪਿੱਛੇ ਜੇ ਫੀਸ ਵੱਧ ਗਈ ਜੀ, ਬੜਾ ਸਿਸਟਮ ਹੋਰ ਵੀ ਅਪਗ੍ਰੇਡਡ ਹੋ ਗਿਆ, ਤਾਂ ਸਰ ਇਹ ਫੀਸ ਵਧਣ ਦੇ ਨਾਲ ਆਮ ਬੰਦੇ ਦੇ ਫਾਈਨੈਂਸ਼ੀਅਲ ਸਟਰਕਚਰ ਤੇ ਕਿਤੇ ਨਾ ਕਿਤੇ ਤੁਸੀਂ ਸਮਝ ਸਕਦੇ ਹੋ ਕਿ ਆਰਥਿਕ ਬੋਝ ਹੈ ਜਿਹੜਾ ਹੋਰ ਪੈ ਗਿਆ। ਤਾਂ ਸਰ, ਕੋਈ ਹੋਰ ਅਜਿਹਾ ਅਲਟਰਨੇਟ ਹੈ ਜਿਹਨੂੰ ਕਿ ਬੱਚੇ ਅਡਾਪਟ ਕਰਕੇ ਵੀ ਫਾਈਨੈਂਸ਼ੀਅਲੀ ਵੀ ਸਿਕਿਉਰ ਹੋ ਜਾਣ, ਉਹਨਾਂ ਦੇ ਪੇਰੈਂਟਸ ਦੇ ਜਿਹੜੇ ਅਮਾਊਂਟ ਲੱਗੇ ਉਹ ਵੀ ਪੋਜ਼ਿਟਿਵਲੀ ਸਹੀ ਜਗ੍ਹਾ ਤੇ ਲੱਗੇ ਤੇ ਬੱਚੇ ਆਪਣੇ ਫਿਊਚਰ ਨੂੰ ਜਾ ਕੇ ਬ੍ਰਾਈਟ ਕਰ ਸਕਣ?
ਬਿਲਕੁਲ ਸਰ, ਇਹ ਮੈਂ ਜਿੱਦਾਂ ਤੁਹਾਨੂੰ ਕਿਹਾ ਕਿ ਹਰ ਚੀਜ਼ ਦਾ ਆਪਸ਼ਨ ਹੈਗਾ ਸਾਡੇ ਕੋਲ। ਤੁਸੀਂ ਜੇ ਸਾਡੇ ਕੋਲ ਆਉਂਦੇ ਹੋ ਤਾਂ ਅਸੀਂ ਤੁਹਾਨੂੰ ਕਹਿ ਸਕਦੇ ਹਾਂ ਜੀ ਆਈ ਸੀ ਵਧੀਆ ਜ਼ਰੂਰ ਹੈ, ਲੇਕਿਨ ਉਹਦੇ ਪਿੱਛੇ ਨਾ ਇੱਕ ਬਹੁਤ ਵੱਡੀ ਵਜ੍ਹਾ ਹੈ। ਜੇ ਆਪਾਂ ਅੱਜ ਬੱਚਾ ਉੱਥੇ ਜਾ ਰਿਹਾ, ਜੇ ਬੱਚਾ ਉੱਥੇ ਜਾਏਗਾ, ਬੱਚੇ ਨੇ ਰਹਿਣਾ ਵੀ ਹੈ, ਬੱਚੇ ਨੇ ਖਾਣਾ ਵੀ ਹੈ, ਬੱਚੇ ਨੇ ਪੀਣਾ ਵੀ ਹੈ। ਅਤੇ ਜੇ ਬੱਚੇ ਜੇ ਉੱਥੇ ਜਾ ਕੇ ਕੋਸਟ ਆਫ ਲਿਵਿੰਗ ਉੱਪਰ ਗਈ ਹੈ ਤਾਂ ਬੱਚੇ ਜੀ ਆਈ ਸੀ ਵੀ ਵਧਾ ਰਹੇ ਨੇ। ਇਸੇ ਕਰਕੇ ਬੱਚਾ ਉੱਥੇ ਜਾ ਕੇ ਠੋਕਰਾਂ ਨਾ ਖਾਵੇ। ਔਰ ਸਾ ਸਾਡੇ ਕੋਲ ਇਹ ਵੀ ਆਪਸ਼ਨ ਹੈ ਕਿ ਉਹ ਜਾਂਦੇ ਬੱਚੇ ਨੂੰ ਜੀ ਆਈ ਸੀ ਦੀ ਅਮਾਊਂਟ ਵੀ ਉਹਦੇ ਵਿੱਚੋਂ, ਉਹਦੇ ਬੈਂਕ ਦੇ ਵਿੱਚੋਂ ਫਸਟ ਮੰਥ ਹੀ ਉਹਦੇ ਅਕਾਊਂਟ ਵਿੱਚ ਆ ਜਾਂਦੀ ਹੈ। ਲੇਕਿਨ ਉਹਦੇ ਵਾਸਤੇ ਮੈਂ ਤੁਹਾਨੂੰ ਜਿੱਦਾਂ ਕਿਹਾ ਕਿ ਤੁਸੀਂ ਸਾਡੇ ਆਫਿਸ ਆਓਗੇ ਤਾਂ ਅਸੀਂ ਤੁਹਾਨੂੰ ਉਹਦੇ ਨਾਲ ਵਿਸਤਾਰ ਨਾਲ ਦੱਸ ਸਕਦੇ ਹਾਂ ਇਸ ਇਨਫੋਰਮੇਸ਼ਨ ਬਾਰੇ। ਇਸ ਕਰਕੇ ਬਾਕੀ I D P ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦੇਵਾਂ ਕਿ ਅਸੀਂ ਅੱਜ ਵੀ ਬੱਚੇ ਜਿਹੜੇ ਹੈਗੇ ਆ, ਜੈਨ ਇਨਟੇਕ ਦੇ ਵਿੱਚ ਜਦ ਇਹ ਡਿਸੀਜਨ ਆਇਆ ਸੀ, ਜਿਹੜੇ ਸਰ ਕਹਿ ਰਹੇ ਨੇ, ਉਹਦੇ ਵਿੱਚ ਸਾਡੇ ਬੱਚੇ ਸਗੋਂ ਵਧੇ ਹੀ ਨੇ, ਘਟੇ ਨਹੀਂ ਹੈ। ਉਹਦਾ ਸਿਰਫ ਇੱਕੋ ਰੀਜ਼ਨ ਹੈ ਕਿ ਅਸੀਂ ਬੱਚਿਆਂ ਨੂੰ ਸਹੀ ਤਰੀਕੇ ਨਾਲ ਰਾਹ ਦਿਖਾਇਆ ਕਿ ਉਹ ਕਿੱਦਾਂ ਇਹਨਾਂ ਸਾਰੀ ਚੀਜ਼ਾਂ ਨੂੰ ਲੈ ਕੇ ਅੱਗੇ ਵੱਧ ਸਕਦੇ ਆ।
ਜਿਵੇਂ ਕਿ ਸਰ ਨੇ ਦੱਸਿਆ, ਐਕਸਪਰਟ ਦੀ ਜਿਹੜੀ ਗਾਈਡੈਂਸ ਹੈ ਤੇ ਕਾਉਂਸਲਰਾਂ ਦੀ ਜਿਹੜੀ ਕਾਉਂਸਲਿੰਗ ਹੈ, ਉਹ ਬਹੁਤ ਹੀ ਮਾਇਨੇ ਰੱਖਦੀ ਹੈ। ਜਿਵੇਂ ਕਿ ਸਰ ਨੇ ਕਿਹਾ ਕਿ ਸਟਰੈਂਥ ਹੈ ਜਿਹੜੀ ਉਹ ਵੱਧ ਚੁੱਕੀ ਹੈ। ਵਧਣ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਇਹ ਚੀਜ਼ ਦਾ ਕੋਈ ਨੈਗੇਟਿਵ ਪੋਰਸ਼ਨ ਨਹੀਂ ਦਿਖਿਆ ਹੈਗਾ ਤੇ ਸਰ ਨੇ ਉਹਨਾਂ ਨੂੰ ਪ੍ਰੋਪਰਲੀ ਪੋਜ਼ਿਟਿਵਲੀ ਗਾਈਡ ਕੀਤਾ। ਸਰ, ਲਾਸਟ ਦੇ ਵਿੱਚ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ, ਆਪਾਂ ਦੇਖਿਆ ਵਾ ਸਰ ਕਿ ਆਮ ਬੰਦੇ ਰੀਚ ਕਰਨਾ ਚਾਹੁੰਦੇ ਨੇ ਬਟ ਕਈ ਵਾਰੀ ਫਿਜ਼ੀਕਲੀ ਨਹੀਂ ਆ ਪਾਉਂਦੇ, ਤਾਂ ਸਰ ਜੇਕਰ ਕੋਈ ਫਿਜ਼ੀਕਲੀ ਆਉਣਾ ਚਾਹੇ, ਉਹਦੇ ਲਈ ਐਡਰੈਸ ਪਲੱਸ ਕਿਹੜੇ ਕੰਟੈਕਟ ਨੰਬਰ ਨੇ ਜਿਨ੍ਹਾਂ ਤੇ ਉਹ ਤੁਹਾਡੇ ਨਾਲ ਰਾਬਤਾ ਕਾਇਮ ਕਰ ਸਕਦਾ?
ਠੀਕ ਹੈ, ਮੈਂ ਤੁਹਾਨੂੰ ਇਹ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਅਸੀਂ ਮੈਂ ਥੋੜ੍ਹਾ ਜਿਹਾ ਬਸ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ I D P Khanna ਦੇ ਵਿੱਚ, I D P office Khanna ਦੇ ਵਿੱਚ ਅਸੀਂ ਤਿੰਨ ਡੈਸਟੀਨੇਸ਼ਨਸ ਨੂੰ ਕੈਟਰ ਕਰਦੇ ਹਾਂ, ਜਿਹੜਾ ਕਿ ਹੈਗਾ ਆਪਣਾ ਆਸਟ੍ਰੇਲੀਆ, ਕੈਨੇਡਾ ਔਰ ਯੂਕੇ। ਇਹ ਤਿੰਨੇ ਡੈਸਟੀਨੇਸ਼ਨਸ ਤੁਸੀਂ ਸਾਡੇ ਕੋਲ ਸਾਡੇ ਆਫਿਸ ਵਿੱਚ ਆ ਕੇ, ਜੇ ਤੁਸੀਂ ਸਟੱਡੀ ਵੀਜ਼ਾ 'ਤੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲ ਆ ਕੇ ਪੁੱਛ ਸਕਦੇ ਹੋ। ਅਸੀਂ ਤੁਹਾਨੂੰ ਸਾਰੇ ਕਾਲਜਸ ਦੀ ਆਪਸ਼ਨਸ ਪਲੱਸ ਉਹਨਾਂ ਦੇ ਵਿੱਚ ਕੀ ਐਲੀਜੀਬਿਲਟੀ ਹੈ, ਅਸੀਂ ਉਹ ਵੀ ਦੱਸਾਂਗੇ। ਇਹ ਆਫਿਸ ਜਿਹੜਾ ਸਾਡਾ ਹੈਗਾ, it is very near to the bus stand. Khanna bus stand ਦੇ ਵਿੱਚ ਰੈਸਟ ਹਾਊਸ ਮਾਰਕੀਟ ਹੈ, ਉੱਥੇ S C O twenty twenty one, ਉੱਥੇ ਤੁਸੀਂ ਉੱਥੇ ਤੁਸੀਂ ਆ ਸਕਦੇ ਹੋ। ਤੁਹਾਨੂੰ ਸਾਡੀ ਬਿਲਡਿੰਗ ਬੋਰਡ ਦਿਖ ਜਾਏਗਾ ਸੈਕਿੰਡ ਫਲੋਰ ਦੇ ਉੱਤੇ। ਪਲੱਸ ਸਾਡਾ ਲੈਂਡਲਾਈਨ ਨੰਬਰ ਹੈ zero one six two eight five one two nine double zero. Plus ਤੁਸੀਂ ਸਾਡੇ ਮੋਬਾਈਲ ਨੰਬਰ 'ਤੇ ਵੀ ਕੰਟੈਕਟ ਕਰ ਸਕਦੇ ਹੋ, ਜੋ ਕਿ ਹੈ nine triple eight four nine six nine seven five. ਔਰ ਇੱਕ ਗੱਲ ਮੈਂ ਤੁਹਾਨੂੰ ਫੇਰ ਆਸ਼ਵਾਸਨ ਦਿੰਦਾ ਕਿ ਅਸੀਂ ਬੱਚੇ ਨੂੰ ਕਿਤੇ ਵੀ ਸਿਰਫ ਐਪਲੀਕੇਸ਼ਨ ਕਰਨ ਲਈ ਨਹੀਂ ਬੁਲਾਉਂਦੇ। ਅਸੀਂ ਬੱਚੇ ਨੂੰ ਐਪਲੀਕੇਸ਼ਨ ਤੋਂ ਲੈ ਕੇ ਅਸੀਂ ਬੱਚੇ ਨੂੰ ਉੱਥੇ ਕਾਲਜ ਵਿੱਚ ਪੜ੍ਹਾਉਣ ਤੱਕ ਅਸੀਂ ਪੂਰਾ ਪ੍ਰੋਸੈਸ ਫੋਲੋ ਕਰਦੇ ਹਾਂ ਔਰ ਇਹਦੀ ਸਾਡੀ ਕੋਈ ਵੀ ਕਾਉਂਸਲਿੰਗ ਫੀਸ ਨਹੀਂ ਹੁੰਦੀ, ਬਟ ਰਿਜ਼ਲਟ ਸਭ ਤੋਂ ਜ਼ਿਆਦਾ। I D P ਅੱਜ ਤੱਕ ਇਹੀ ਰੀਜ਼ਨ ਹੈ ਕਿ ਛੇ ਲੱਖ ਬੱਚਿਆਂ ਤੋਂ ਵੀ ਜ਼ਿਆਦਾ ਬਾਹਰ ਬੱਚਿਆਂ ਨੂੰ ਭੇਜ ਚੁੱਕਾ ਹੈ ਪੜ੍ਹਨ ਵਾਸਤੇ ਔਰ ਇਹੀ ਇਹਦੀ ਸਕਸੈਸ ਦਾ ਰਾਜ਼ ਹੈ। ਸੋ ਮੈਂ ਆਪ ਸਭ ਨੂੰ ਇਹ ਨਿਮੰਤਰਣ ਦਿੰਦਾ ਕਿ ਤੁਸੀਂ ਆਓ ਤੇ ਅੱਜ ਆਪਣੇ ਬਾਹਰ ਜਾਣ ਦੇ ਸੁਪਨੇ ਨੂੰ ਪੂਰਾ ਕਰਨ ਲਈ ਜੇ ਤੁਸੀਂ I D P ਨੂੰ ਚੂਜ਼ ਕਰਦੇ ਹੋ, ਤੁਸੀਂ ਕਦੀ ਵੀ ਨੁਕਸਾਨ 'ਚ ਨਹੀਂ ਹੋਵੋਗੇ।
Thank you very much sir. ਸਾਡੇ ਨਾਲ ਜਿਵੇਂ ਤੁਸੀਂ ਗੁਪਤਾ ਜੀ ਦੀ ਗੱਲ ਸੁਣੀ, ਪ੍ਰੋਪਰ ਉਹਨਾਂ ਨੇ ਹਰੇਕ ਚੀਜ਼ ਨੂੰ ਬੜੇ ਸਹੀ ਢੰਗ ਨਾਲ ਸਮਝਾਇਆ ਹੋਇਆ ਤੇ ਸਮਝਣਾ ਆਪਾਂ। ਸਾਡੇ ਨਾਲ ਸਿੰਘ ਸਾਹਿਬ ਵੀ ਬੈਠੇ ਨੇ। ਸਰ, ਦੇਖਿਆ ਆਈਡੀਪੀ ਆਈਡੀਪੀ ਇੱਕ ਬੜਾ ਵੱਡਾ ਅਦਾਰਾ, ਜਿਵੇਂ ਸਰ ਨੇ ਦੱਸਿਆ ਛੇ ਲੱਖ ਪਲੱਸ ਸਟੂਡੈਂਟਸ ਬਾਹਰ ਚਲੇ ਗਏ। ਤਾਂ ਸਰ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਇੱਕ ਕਰੇਜ਼ ਆਪਣੇ ਡੀਐਨਏ ਚ ਹੈ ਕਿ ਬੱਚੇ ਫੋਰਨ 'ਚ ਹੀ ਆਪਣੀ ਲਾਈਫ ਸੈੱਟ ਕਰਨਾ ਚਾਹੁੰਦੇ ਨੇ, ਤਾਂ ਤੁਹਾਡੇ ਹਿਸਾਬ ਨਾਲ ਸਰ ਆਈਡੀਪੀ ਦੇ ਕਿਹੜੇ ਹੋਰ ਫੀਚਰਸ ਨੇ ਜਿਹੜੇ ਕਿ ਬੱਚਿਆਂ ਨੂੰ, ਉਹਨਾਂ ਦੀ ਫੈਮਿਲੀਜ਼ ਨੂੰ, ਉਹਨਾਂ ਦੇ ਪੇਰੈਂਟਸ ਨੂੰ ਅਟਰੈਕਟ ਕਰ ਸਕਣ?
ਸੀ thank you Vicky ਜੀ, ਤੁਸੀਂ ਨਿਮੰਤਰਣ ਸਾਨੂੰ ਦਿੱਤਾ। ਦੇਖੋ ਜੀ, ਆਈਡੀਪੀ ਇੱਕ ਤਾਂ ਹੈ ਕਿ ਇੱਕ ਹੈ ਬ੍ਰਾਂਡ ਹੈ। ਇਸ ਕੰਪਨੀ ਨੂੰ ਪੰਜਾਹ ਸਾਲ ਹੋ ਚੁੱਕੇ ਹੈ ਇਹ ਕੰਮ ਕਰਦੇ ਨੂੰ। ਇਹ ਕੋਈ ਛੋਟੀ ਮੋਟੀ ਕੰਪਨੀ ਹੈ ਨਹੀਂ, already it's been fifty years. ਸਾਡਾ ਮੇਨ ਮੋਟਿਵ ਸਿਰਫ ਇਹ ਨਹੀਂ ਹੈ ਕਿ ਬੱਚੇ ਨੂੰ ਸਟੱਡੀ ਲਈ ਬਾਹਰ ਭੇਜਣਾ, ਕਿਉਂਕਿ ਇੱਕ ਕਰੇਜ਼ ਹੈ, ਜਦੋਂ ਤੁਸੀਂ ਹੁਣ ਕਿਹਾ ਬੱਚਿਆਂ ਦਾ ਕਰੇਜ਼ ਹੈ ਕਿ ਬਾਹਰ ਜਾਣਾ ਹੈ ਜੀ, ਬਾਹਰ ਹੀ ਸੈਟਲ ਹੋਣਾ ਹੈ। ਸਾਡਾ ਮੇਨ ਮੋਟਿਵ ਹੈ ਕਿ student should get global exposure. ਉਹ ਬੱਚਾ ਬਾਹਰ ਜਾਏ, ਬਾਹਰ ਗਲੋਬਲ ਐਕਸਪੋਜ਼ਰ ਲੇ, ਉਹ ਚਾਹੇ ਉੱਥੇ ਸੈਟਲ ਹੋ ਸਕਦਾ ਹੈ ਜਾਂ ਬੱਚਾ ਵਾਪਸ ਵੀ ਆ ਸਕਦਾ ਹੈ, ਵਾਪਸ ਆ ਕੇ ਇੱਥੇ ਵੀ ਆ ਕੇ ਆਪਣੀ ਲਾਈਫ ਬਣਾ ਸਕਦਾ ਹੈ, because ਉਹ ਵੀ ਅਸੀਂ ਸਿਚੁਏਸ਼ਨ ਉਹ ਵੀ ਅਸੀਂ ਇੱਕ ਉਹਨਾਂ ਨੂੰ ਅਪਡੇਟਸ ਦਿੰਦੇ ਆ ਬੱਚੇ ਨੂੰ ਜੀ।
Thank you ਜੀ। ਜਿਵੇਂ ਕਿ ਤੁਸੀਂ ਆਈਡੀਪੀ ਦੇ ਸਾਡੇ ਜਿਹੜੇ ਬ੍ਰਾਂਚ ਹੈਡ ਨੇ ਉਹਨਾਂ ਦੀ ਗੱਲ ਸੁਣੀ, ਸਿੰਘ ਸਾਹਿਬ ਦੀ ਗੱਲ ਸੁਣੀ, ਆਈਡੀਪੀ ਦੀ ਆਪਣੀ ਲੈਗੇਸੀ ਹੈ, ਆਈਡੀਪੀ ਦਾ ਆਪਣਾ ਇੱਕ ਗੁੱਡਵਿਲ ਫੈਕਟਰ ਹੈ ਜਿਹੜਾ ਕਿ ਇਕੱਲਾ ਇੰਡੀਆ ਨਹੀਂ, ਹੋਰ ਵੀ ਓਵਰਸੀਜ਼ ਇਹਨਾਂ ਦੇ ਜਿਹੜੇ ਕੰਟੈਕਟਸ ਨੇ, ਇਹਨਾਂ ਦੀਆਂ ਬ੍ਰਾਂਚਿਸ ਨੇ, ਉੱਥੇ ਉਪਲਬਧ ਨੇ। ਜਿਹੜਾ ਬੱਚਾ ਇੱਥੋਂ ਕੁਝ ਸਿੱਖ ਕੇ ਜਾਂ ਇਹਨਾਂ ਦੇ ਪ੍ਰੋਪਰ ਗਾਈਡਲਾਈਨਸ ਦੇ ਨਾਲ ਅੱਗੇ ਵੱਧਦਾ ਵਾ, ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਫੋਰਨ 'ਚ ਆਪਣੀ ਲਾਈਫ ਨੂੰ ਬੜਾ ਈਜ਼ੀਲੀ ਸੈੱਟ ਕਰ ਸਕਦਾ। ਹੁਣ ਬਾਹਰ ਜਿਹੜੇ ਸਟੂਡੈਂਟਸ ਮਈ ਇਨਟੇਕ 'ਚ ਜਾ ਰਹੇ ਨੇ, ਉਹਨਾਂ ਤੋਂ ਵੀ ਸ਼ੇਅਰ ਕਰਾਂਗੇ ਕਿ ਉਹਨਾਂ ਦਾ ਐਕਸਪੀਰੀਅੰਸ ਆਈਡੀਪੀ ਨਾਲ ਕਿਹੋ ਜਿਹਾ ਰਿਹਾ। Thank you ਜੀ, thank you very much. ਨਾਲ ਉਹ ਸਟੂਡੈਂਟਸ ਵੀ ਨੇ ਜਿਹੜੇ ਮਈ ਇਨਟੇਕ ਦੇ ਵਿੱਚ ਆਪਣੇ ਕੈਰੀਅਰ ਮੇਕਿੰਗ ਦੇ ਲਈ ਫੋਰਨ ਜਾ ਰਹੇ ਨੇ। ਆਓ ਜਾਣਦੇ ਹਾਂ ਉਹਨਾਂ ਤੋਂ ਕਿ ਉਹਨਾਂ ਦਾ ਐਕਸਪੀਰੀਅੰਸ ਆਈਡੀਪੀ ਨਾਲ ਕਿਹੋ ਜਿਹਾ ਰਿਹਾ। ਪਹਿਲਾਂ ਸਾਡੇ ਨਾਲ ਬੱਚੀਆਂ ਖੜੀਆਂ ਨੇ। ਪਹਿਲਾਂ ਤਾਂ ਬੇਟੇ ਬਹੁਤ ਬਹੁਤ ਮੁਬਾਰਕਾਂ ਫੋਰਨ ਜਾਣ ਦੇ ਲਈ ਤੇ ਆਪਣੇ ਸੁਪਨੇ ਸੱਚ ਕਰਨ ਲਈ ਅਸੀਂ ਵੀ ਤੁਹਾਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ। ਤੁਹਾਡਾ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਓਵਰਆਲ ਵਿਦ ਆਈਡੀਪੀ?
ਮੇਰਾ ਐਕਸਪੀਰੀਅੰਸ ਬਹੁਤ ਅੱਛਾ ਰਿਹਾ। The staff is very cooperative.
So nice of you, thank you. ਸਾਡੇ ਨਾਲ ਹੋਰ ਵੀ ਬੱਚੀਆਂ ਖੜੀਆਂ ਨੇ ਜਿਨ੍ਹਾਂ ਨੇ ਕਿ ਬਾਹਰ ਜਾਣਾ। ਦੇਖਿਆ ਕਿ ਬੱਚਿਆਂ ਦਾ ਫਿਊਚਰ ਦਾ ਬਾਹਰ ਆਪਣੀ ਬੈਟਰਮੈਂਟ ਦੇ ਲਈ ਜਾਂਦੇ ਨੇ ਤੇ ਉਹਨਾਂ ਨੂੰ ਜਦ ਪ੍ਰੋਪਰ ਪਲੇਟਫਾਰਮ ਮਿਲਦਾ ਵਾ ਤਾਂ ਉਹ ਬੜਾ ਮਾਇਨੇ ਰੱਖਦਾ। ਤੁਸੀਂ ਆਈਡੀਪੀ ਦੇ ਨਾਲ ਤੁਹਾਡਾ ਓਵਰਆਲ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਤੇ ਤੁਸੀਂ ਇਹਨਾਂ ਨੂੰ ਦੱਸ ਦਿਓ ਕਿੰਨੇ ਮਾਰਕਸ ਦਿੰਦੇ ਹੋ?
Actually, I'm very pleased with I D P Khanna branch because at first I was very confused. But when I came here and met Sandeep Manku ma'am, she cleared my all my doubts, and I'm very happy that I got my visa. And I would highly recommend all of you who want a good career in their future. So I will give ten out of ten to I D P Khanna branch.
Thank you ਜੀ। ਸਾਡੇ ਨਾਲ ਹੋਰ ਬੱਚੀਆਂ ਵੀ ਨੇ। ਬੇਟੇ, ਕਿਹੋ ਜਿਹਾ ਰਿਹਾ ਓਵਰਆਲ ਐਕਸਪੀਰੀਅੰਸ ਵਿਦ ਆਈਡੀਪੀ?
ਮੈਂ ਆਈਡੀਪੀ ਨੂੰ ਫੁੱਲ ਰੈਂਕਿੰਗਸ ਦੇਣਾ ਚਾਹੂੰਗੀ ਕਿਉਂਕਿ ਮੇਰਾ ਐਕਸਪੀਰੀਅੰਸ ਇਹਨਾਂ ਨਾਲ ਬਹੁਤ ਵਧੀਆ ਰਿਹਾ। ਸੰਦੀਪ ਮੈਮ ਨੇ ਮੈਨੂੰ ਬਹੁਤ ਵਧੀਆ ਗਾਈਡ ਕੀਤਾ। ਉਹਨਾਂ ਨੇ ਮੈਨੂੰ ਬਹੁਤ ਸਾਰੀਆਂ ਕਰੀਅਰ ਆਪਸ਼ਨਸ ਦੱਸੀਆਂ ਅਤੇ ਕਾਲਜਿਸ ਦੱਸੇ ਜਿਹੜੇ ਮੇਰੇ ਲਈ ਬੈਸਟ ਹੋਣਗੇ, ਅਤੇ ਮੇਰਾ ਐਕਸਪੀਰੀਅੰਸ ਇਹਨਾਂ ਨਾਲ ਬਹੁਤ ਵਧੀਆ ਰਿਹਾ। Thank you.
Thank you very much. ਸਾਡੇ ਨਾਲ ਹੋਰ ਸਟੂਡੈਂਟਸ ਵੀ ਨੇ। ਆਪਾਂ ਦੇਖਿਆ ਵੀ ਜੀ ਤੁਹਾਨੂੰ ਵੀ ਕਿਸੇ ਨੇ ਰਿਕਮੈਂਡ ਕੀਤਾ ਹੋਣਾ ਕਿ ਤੁਸੀਂ ਆਈਡੀਪੀ ਦੇ ਜਾਓ, ਤਾਂ ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਤੇ ਤੁਸੀਂ ਅੱਗੇ ਕੀ ਰੈਫਰੈਂਸ ਤੇ ਰਿਕਮੈਂਡੇਸ਼ਨ ਆਈਡੀਪੀ ਦੇ ਪ੍ਰਤੀ ਦੇਣਾ ਚਾਹੋਗੇ?
My whole experience was fantastic with I D P. Uh, I would like to special thanks to Navneet sir, who is my educational consultant, and he helped me a lot in all my whole process. My whole process was smooth and transparent. And uh, if anyone want to study uh, abroad, I would I would uh, uh, I would highly recommend I D P Khanna. Uh, so I am giving ten out of ten to I D P Khanna.
Thank you very much ਜੀ। ਸਾਡੇ ਨਾਲ ਹੋਰ ਯੂਥ ਦੇ ਜਿਨ੍ਹਾਂ ਨੇ ਬਾਹਰ ਜਾਣਾ ਵਾ। ਬੱਚੇ, ਕਿਹੋ ਜਿਹਾ ਰਿਹਾ ਓਵਰਆਲ ਐਕਸਪੀਰੀਅੰਸ? ਕਈ ਵਾਰੀ ਹੁੰਦਾ ਤੁਹਾਨੂੰ ਕਿਸੇ ਨੇ ਪੋਜ਼ਿਟਿਵ ਰਾਹ ਦਿਖਾਇਆ ਤੇ ਇਨ ਫਿਊਚਰ ਤੁਹਾਡੇ ਤੋਂ ਕੋਈ ਸਲਾਹ ਮੰਗੇ ਤਾਂ, ਕਿਉਂਕਿ ਆਪਣੇ ਖੰਨੇ 'ਚ ਬੜੇ ਵੱਡੇ ਅਦਾਰੇ ਤੇ ਬੜੇ ਵੱਡੇ ਨਾਮ ਵੀ ਨੇ, ਤਾਂ ਤੁਸੀਂ ਆਈਡੀਪੀ ਨੂੰ ਉਹਨਾਂ ਤੋਂ ਕਿਵੇਂ ਅਲੱਗ ਸਮਝਦੇ ਹੋ ਤੇ ਕਿਵੇਂ ਲੋਕਾਂ ਨੂੰ ਇਹ ਜਿਹੜਾ ਰਿਕਮੈਂਡੇਸ਼ਨ ਦੇ ਸਕਦੇ ਹੋ?
First of all, my name is Nikhil, and uh, it was a very great experience. And uh, with I D P Khanna branch, even though my counselor Sandeep Manku ma'am helped me, uh, guided me from single stamp offer letter to visa stamp. So I recommend to each and everyone, if you want to fulfill your dreams, your careers, and uh, fulfill your uh, dreams, uh, so please come and visit I D P Khanna branch. And if I am talking about the ranking of I D P and compare the I D P with other institutions, so I think so I D P is number one. Thank you.
Thank you very much. ਸਾਡੇ ਨਾਲ ਮੈਮ ਵੀ ਖੜੇ ਨੇ। ਮੈਮ, ਦੇਖਿਆ ਵਾ ਕਿ ਕੈਰੀਅਰ ਕਾਉਂਸਲਿੰਗ ਬਹੁਤ ਮਾਇਨੇ ਰੱਖਦੇ, ਉੱਤੋਂ ਓਨੈਸਟੀ, ਟਰਾਂਸਪੇਰੈਂਸੀ, ਪਲੱਸ ਬੱਚੇ ਨੂੰ ਫਿਊਚਰ ਦੇ ਪ੍ਰਤੀ ਤਿਆਰ ਕਰਨਾ, ਉਹਨੂੰ ਅਸਲੀਅਤ ਦੱਸਣੀ ਕਿ ਤੇਰੇ ਅੰਦਰ ਕੀ ਹੈ ਤੇ ਤੂੰ ਕੀ ਅਚੀਵ ਕਰ ਸਕਦਾ, ਕਿਹੜੇ ਜਿਹੜੇ ਕੋਰਸਿਸ ਨੇ ਤੇਰੇ ਲਈ ਬੈਨੀਫੀਸ਼ੀਅਲ ਰਹਿਣਗੇ। ਤੁਹਾਡਾ ਤਾਰੀਫ ਹੈ ਜਿਹੜੀ ਬੜੀ ਅੱਛੀ ਲੱਗੀ। ਤਾਂ ਮੈਮ, ਤੁਸੀਂ ਬੱਚਿਆਂ ਨੂੰ ਇਸ ਮੌਕੇ ਤੇ ਕੀ ਮੈਸੇਜ ਦੇਣਾ ਚਾਹੋਗੇ?
ਬੇਸਿਕਲੀ ਮੇਰਾ ਮੈਸੇਜ ਇਹੀ ਹੈ ਕਿ ਲਾਈਕ ਗਰੋ ਵੈਲ, ਆਪਣਾ ਫਿਊਚਰ ਬਹੁਤ ਅੱਛਾ ਬਣਾਓ। It is like heartiest congratulations to all of you, ਠੀਕ ਹੈ? And just be on the like straight path, whatever it is, ਠੀਕ ਹੈ? Don't go here and there. ਜੋ ਤੁਹਾਨੂੰ ਇੱਥੋਂ ਸਮਝਾ ਕੇ ਭੇਜਿਆ, ਸਾਰੀ ਚੀਜ਼ਾਂ ਉਹਦੇ ਤੇ ਫੋਲੋ ਕਰੋ। ਸਭ ਦੇ courses and colleges are best and ਬਹੁਤ ਅੱਛਾ ਤੁਹਾਨੂੰ ਕਰੀਅਰ ਓਪਰਚੁਨਿਟੀਜ਼ ਉਹਦੇ ਵਿੱਚ ਮਿਲਣਗੀਆਂ। So a lot of congratulations to all the visa holders and uh, best of luck for your future.
Thank you very much ਜੀ। ਜਿਵੇਂ ਕਿ ਤੁਸੀਂ ਸਟੂਡੈਂਟਸ ਦੀ, ਮੈਮ ਦੀ ਪਹਿਲਾਂ ਵਿਸ਼ਾਲ ਸਰ ਦੀ ਸੁਣੀਆਂ, ਸਾਰਿਆਂ ਦੀਆਂ ਗੱਲਾਂ ਨੇ ਤੇ ਜਿਹੜੇ ਸਟੂਡੈਂਟਸ ਦਾ ਓਵਰਆਲ ਐਕਸਪੀਰੀਅੰਸ ਹੈ ਉਹ ਬੜਾ ਹੀ ਪੋਜ਼ਿਟਿਵ ਹੈ ਤੇ ਉਹ ਕਹਿ ਰਹੇ ਨੇ ਕਿ ਜੇਕਰ ਸਾਡੇ ਤੋਂ ਕੋਈ ਸਲਾਹ ਰਾਏ ਲਊਗਾ ਤਾਂ ਅਸੀਂ ਉਸ ਤੋਂ ਬਾਅਦ ਆਈਡੀਪੀ ਹੀ ਰਿਕਮੈਂਡ ਕਰਾਂਗੇ, ਕਿਉਂਕਿ ਗੱਲ ਇਹ ਹੈ ਬੱਚਿਆਂ ਨੂੰ ਸਭ ਪਤਾ ਹੁੰਦਾ ਵਾ। ਅੱਜ ਦਾ ਜਿਹੜਾ ਯੂਥ ਹੈ ਫੋਰਨ ਦੇ ਪ੍ਰਤੀ, ਮੈਂ ਪਹਿਲਾਂ ਕਹਿ ਕੇ ਹਟਾ ਕਿ ਬੜਾ ਕ੍ਰੇਜ਼ੀ ਵੀ ਹੈ ਤੇ ਆਪਣੀ ਬੈਸਟ ਫਿਊਚਰ ਮੇਕਿੰਗ ਹੈ ਉੱਥੇ ਜਾਣ ਦਾ ਵਾ। ਹੁਣ ਆਪਾਂ ਦੇਖੇ ਨੇ ਕਿ ਇੱਥੇ ਬੱਚਿਆਂ ਦਾ ਵੀ ਓਵਰਆਲ ਐਕਸਪੀਰੀਅੰਸ ਬੜਾ ਵਧੀਆ ਰਿਹਾ। ਸਾਡੇ ਨਾਲ ਇੱਕ ਹੋਰ ਨੌਜਵਾਨ ਬੱਚਾ ਖੜਾ ਵਾ। ਕਿੱਥੇ ਜਾ ਰਹੇ ਹੋ ਜੀ?
ਕੈਨੇਡਾ ਹੀ ਜਾ ਰਿਹਾ, ਟੋਰਾਂਟੋ।
ਟੋਰਾਂਟੋ। ਕਿਹੋ ਜਿਹਾ ਐਕਸਪੀਰੀਅੰਸ ਰਿਹਾ ਆਈਡੀਪੀ ਦੇ ਨਾਲ ਤੇ ਜੇਕਰ ਰੈਂਕਿੰਗ ਦੇਣੀ ਹੋਵੇ ਆਊਟ ਆਫ ਦਸ, ਕੀ ਮਾਰਕਸ ਦਿੰਦੇ ਹੋ?
ਰੈਂਕਿੰਗ ਤਾਂ ਮੈਂ ਟੈਨ ਆਊਟ ਆਫ ਟੈਨ ਹੀ ਦਊਂਗਾ। ਸੋਨਿਕਾ ਮੈਮ ਨੇ ਮੇਰੇ ਬਹੁਤ ਡਾਊਟਸ ਡਾਊਟਸ ਕਲੀਅਰ ਕੀਤੇ ਨੇ, ਮੈਨੂੰ ਬਹੁਤ ਇਨਫੋਰਮੇਸ਼ਨ ਦਿੱਤੀ ਹੈ, ਬਹੁਤ ਗਾਈਡ ਕੀਤਾ ਅਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ I D P ਤੋਂ ਆਪਣੀ ਫਾਈਲਿੰਗ ਕਰਾਈ ਆ। Thank you.
Thank you very much ਜੀ। ਜਿਵੇਂ ਕਿ ਤੁਸੀਂ ਓਵਰਆਲ ਐਕਸਪੀਰੀਅੰਸ ਸੁਣਿਆ, ਪਹਿਲਾਂ ਮੈਂਟੋਰਸ ਦਾ ਸੁਣਿਆ, ਕਾਉਂਸਲਰ ਦਾ ਸੁਣਿਆ ਤੇ ਜਿਹੜੇ ਸਾਡੇ ਬ੍ਰਾਂਚ ਹੈਡ ਨੇ ਵਿਸ਼ਾਲ ਜੀ, ਉਹਨਾਂ ਦੀ ਗੱਲ ਸੁਣੀ। ਅਸੀਂ ਵੀ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਆਪਣਾ ਜਿਹੜਾ ਫਿਊਚਰ ਹੈ ਫੋਰਨ ਦੇ ਵਿੱਚ ਸੈਟਲ ਦੇਖਣਾ ਚਾਹੁੰਦੇ ਹੋ, ਆਪਣੀ ਲਾਈਫ ਨੂੰ ਪ੍ਰੋਪਰਲੀ ਸੈਟਲ ਦੇਖਣਾ ਚਾਹੁੰਦੇ ਹੋ, ਤਾਂ ਇੱਕ ਵਾਰੀ ਆਈਡੀਪੀ ਤੇ ਜ਼ਰੂਰ ਵਿਜ਼ਿਟ ਕਰੋ। ਪਹਿਲਾਂ ਹੀ ਤੁਹਾਨੂੰ ਐਡਰੈਸ ਤੇ ਮੋਬਾਈਲ ਨੰਬਰ ਅਸੀਂ ਦੇ ਚੁੱਕੇ ਹਾਂ। Thank you ਜੀ, thank you very much.
मैं सनी देओल का कर दूंगा।
अभी तो पार्टी शुरू हुई है।
Congratulations! Very good. ਓਏ, ਇਹ ਤਾਂ ਰਹਿ ਗਿਆ।
ਸਾਈਡ ਤੇ, ਸਾਈਡ ਤੇ।
ਉਹ ਕਰਦੇ ਹੋਏ।
ਇੱਕ ਸਟੂਡੈਂਟਸ ਨੇ ਕਰਿਆ, ਸਟੂਡੈਂਟਸ ਨੇ।
ਉਹ ਐਸੇ ਤੋੜਨਾ ਉਹਦੇ। ਨਹੀਂ ਹੁਆ। Very good. So congratulations.